ਕੋਈ ਕਹੀਂ ਨਾ ਕਹੀਂ ਦਾਲ ਮਾ ਕਾਲਾ ਆ। ਕਿਉਂ ਮਾਰੇ ਵਾਲੇ ਬੰਦਾ ਨੇ ਸਾਰਿਆਂ ਨੇ ਕਹਿਣਾ ਆ ਬਈ ਥਮ ਇਸ ਗੱਲ ਪਰ ਸਹਿਮਤ ਆ ਵੀ ਥਾਨਾ ਇਲੈਕਸ਼ਨ ਨਹੀਂ ਲੜਨਾ, ਥਾਨੇ ਪੋਲਿਟਿਕਸ ਨਹੀਂ ਕਰਨੀ। तो अपन ने एक बात कही थी भाई हमारी जथेबंदी जो बनागी वो बिल्कुल गैर राजनीति होगी। अगर किसी ने राजनीति करनी है वो पहले ही अपने घर बैठा भी आप फुल भी खावा और फलियां भी। जी नहीं, या तो फुल मिलांगे या फलियां मिलांगी, दो किश्तियां में सवार ना हम खुद होवा ना हम किसी ਨੂੰ ਇਸ ਚੀਜ਼ में मंजूर कराया। जान देनी पड़ा ग्राउंड पर, फिर ट्रैलियां आवा, यूं ही नहीं ट्रैलियां जुड़ जाती भी हाँ होका दे दिया ट्रैलियां जुड़ गई। BKU शहीद भगत सिंह के 30-35 बंदे हैं, 3 तरीक ते घर ते बाहर आ। एक बंदा कह रहा था मनु अज भी शायद कोई ना कोई सबूत मिल जाए इस चीज़ का, भी हम बंदे कहांगे अगर मैं मानू सबूत मिल गया तो हम जरूर सरकार के अग्गा पेश करांगे। हर गाँव में 10-20 बंदे हर दिन आवा और अपने गांव के अंदर कमेटियां बनाओ, उन्होंने कमेटियां नूं चंदा भी देहो जरूर।
Shambhu border ਤੇ ਅੱਜ ਸ਼ਾਂਤੀ ਪਸਰੀ ਰਹੀ। ਕੱਲ ਜ਼ਰੂਰ ਖਨੌਰੀ border ਦੇ ਉੱਪਰ ਜਿਸ ਤਰੀਕੇ ਦੇ ਨਾਲ ਇੱਕ ਜਵਾਨ ਦੀ ਜਾਨ ਗਈ ਹੈ, ਜਿਹੜਾ ਕਿਸਾਨ ਸੀਗਾ, 2-2.5 ਕਿੱਲੇ ਪੈਲੀ ਸੀ ਵਿਚਾਰੇ ਕੋਲੇ ਔਰ ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਮਾਂ ਵੀ ਹੈ ਨਹੀਂ ਉਹਦੇ ਸਿਰ ਤੇ ਔਰ ਪਿਤਾ ਦੀ ਸਿਹਤ ਵੀ ਠੀਕ ਨਹੀਂ ਰਹਿੰਦੀ, ਦਾਦੀ ਨੇ ਉਹਨੂੰ ਪਾਲਿਆ ਸੀ, ਉਹਦੀ ਜਾਨ ਚਲੀ ਗਈ। ਔਰ shambhu border ਦੇ ਉੱਪਰ ਇਸ ਵੇਲੇ ਅਸੀਂ ਖੜੇ ਹਾਂ, ਰਾਤ ਦਾ ਵੇਲਾ, ਤਾਂ ਅੱਜ ਦਾ ਦਿਨ ਤਾਂ ਠੀਕ ਠਾਕ ਨਿਕਲ ਗਿਆ, ਪਰ ਗੱਲਬਾਤ ਕਰਦੇ ਹਾਂ ਕਿ ਅਗਲੀ ਰਣਨੀਤੀ ਕੀ ਹੈ, ਕਿਉਂਕਿ ਅੱਜ ਦਾ ਦਿਨ ਅਹਿਮ ਇਸ ਲਈ ਵੀ ਸੀ ਕਿ ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਕੀਤੀ ਹੈ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਮੰਗਾਂ ਨਾਲ ਤਾਂ ਸਹਿਮਤੀ ਜਤਾਈ, ਪਰ ਕਹਿੰਦੇ ਕਿ ਸਾਡਾ ਇਸ ਅੰਦੋਲਨ ਨਾਲ ਲੈਣਾ ਦੇਣਾ ਇਸ ਤਰੀਕੇ ਨਾਲ ਨਹੀਂ, ਅਸੀਂ ਜਾ ਨਹੀਂ ਸਕਦੇ, ਪਰ 6 ਮੈਂਬਰੀ ਕਮੇਟੀ ਬਣ ਗਈ ਹੈ ਕੋਆਰਡੀਨੇਸ਼ਨ ਵਾਸਤੇ। ਜੈ ਸਿੰਘ ਜਲਬੇੜਾ ਸਾਡੇ ਨਾਲ ਨੇ, Water Cannon ਵਾਲੇ ਨਵਦੀਪ ਦੇ ਪਿਤਾ ਜੀ ਨੇ, ਇਹ ਵੀ ਇਹਨਾਂ ਦੀ ਇੱਕ ਆਈਡੈਂਟੀਟੀ ਹੈ ਕਿਉਂਕਿ ਗੱਲਬਾਤ ਕਰਦੇ ਹਾਂ। ਜੈ ਸਿੰਘ ਜੀ, ਕੀ ਸਿਚੁਏਸ਼ਨ ਆ ਜਦੋਂ ਪ੍ਰੈਸ ਕਾਨਫਰੰਸ ਅੱਜ ਹੋਈ ਹੈ, ਕੱਲ ਦੀ ਸਿਚੁਏਸ਼ਨ ਦੇਖੀ, ਉਸ ਤੋਂ ਬਾਅਦ ਇਹ ਐਕਸ਼ਨ ਹੋਇਆ ਕਿ ਮੀਟਿੰਗ ਇਮੀਡੀਏਟਲੀ ਬੁਲਾਈ ਸੰਯੁਕਤ ਕਿਸਾਨ ਮੋਰਚੇ ਨੇ, ਉਹਨਾਂ ਤੋਂ ਵੱਖ ਹੋ ਕੇ ਤੁਸੀਂ ਇਹ ਅੰਦੋਲਨ ਕੀਤਾ। ਉਹ ਕਹਿੰਦੇ ਕਿ ਮੰਗਾਂ ਨਾਲ ਸਾਡੀ ਸਹਿਮਤੀ ਹੈ, ਪਰ ਅੰਦੋਲਨ ਨਾਲ ਸਾਡਾ ਉਸ ਤਰੀਕੇ ਦਾ ਸਰੋਕਾਰ ਨਹੀਂ ਹੈ, ਉਹਨੂੰ ਅਸੀਂ ਇਸ ਤਰੀਕੇ ਨਾਲ ਸਪੋਰਟ ਨਹੀਂ ਕਰ ਸਕਦੇ ਕਿਉਂਕਿ ਉਹ ਸਾਡੇ ਤੋਂ ਬਿਨਾਂ ਪੁੱਛੇ ਗਏ ਆ ਔਰ ਉਹਨਾਂ ਨੇ ਅੰਦੋਲਨ ਸ਼ੁਰੂ ਕਰ ਲਿਆ, ਜੇ ਅਸੀਂ ਜਾਂਦੇ ਹਾਂ ਤਾਂ ਕਿਤੇ ਕੋਈ ਨੁਕਸਾਨ ਹੁੰਦਾ ਤਾਂ ਸਾਡੇ ਤੇ ਨਾ ਗੱਲ ਆਵੇ।
ਇਹੋ ਜਿਹੀ ਕੋਈ ਗੱਲ ਨਹੀਂ, ਸਿਰਫ ਇਹ ਕਹਿ ਰਹੇ ਵੀ ਆਪਾਂ ਨੂੰ ਪੁੱਛਿਆ ਨਹੀਂ ਹੈ, ਕਈਆਂ ਨੂੰ ਪੁੱਛਿਆ ਵੀ ਆ, ਉਹਨੇ ਜਵਾਬ ਦੇ ਦਿਆ। ਇਸਕਾ ਮਤਲਬ ਕੋਈ ਕਹੀਂ ਨਾ ਕਹੀਂ ਦਾਲ ਮਾ ਕਾਲਾ ਆ। ਕਿਉਂ ਮਾਰੇ ਵਾਲੇ ਬੰਦਾ ਨੇ ਸਾਰਿਆਂ ਨੇ ਕਹਿਣਾ ਆ ਬਈ ਥਮ ਇਸ ਗੱਲ ਪਰ ਸਹਿਮਤ ਆ ਵੀ ਥਾਨਾ ਇਲੈਕਸ਼ਨ ਨਹੀਂ ਲੜਨਾ, ਥਾਨੇ ਪੋਲਿਟਿਕਸ ਨਹੀਂ ਕਰਨੀ।
तो और बंदे ऐसे हैं, अगर जे उनके मन के अंदर यो बात है ना, इसका मतलब फिर पॉलिटिक्स वाले बंदे हैं भी सरकार गैल भी बात आ और उधर किसाना गैल भी बात भी, किसाना वाली बात भी करा, सरकार वाली बात भी करा, ऐसे बंदे नहीं चाहिए इस काम के अंदर।
ਨਹੀਂ, ਉਹ ਕਹਿੰਦੇ ਲੋਕ ਇਸ ਚੀਜ਼ ਤੇ ਵੀ ਚਰਚਾ ਕਰ ਰਹੇ ਵੀ ਜੇ ਮੰਨ ਲਓ ਇਲੈਕਸ਼ਨ ਲੜਿਆ, ਲੜ ਕੇ ਕੀ ਖੱਟ ਲਿਆ, ਉਹ ਲੋਕਾਂ ਨੂੰ ਪਤਾ ਲੱਗ ਗਿਆ, ਪਰ ਉਹ ਜੇ ਇਲੈਕਸ਼ਨ ਲੜਨਾ ਵੀ ਸੀ ਤਾਂ ਤੁਹਾਨੂੰ ਉਹਦੇ ਤੇ ਇਤਰਾਜ਼ ਨਹੀਂ ਹੋਣਾ ਚਾਹੀਦਾ ਸੀ। ਤੁਹਾਨੂੰ ਇਤਰਾਜ਼ ਕਿਉਂ ਹੈ ਇਸ ਗੱਲ ਦੇ ਉੱਪਰ? ਪਹਿਲਾ ਤਾਂ ਸਵਾਲ ਇਹ ਹੈ, ਕਿਉਂਕਿ ਪਿਛਲੀ ਵਾਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਸੀ, ਇਕੱਲਾ ਸੰਯੁਕਤ ਕਿਸਾਨ ਮੋਰਚਾ ਸੀ, ਹੁਣ ਹੋ ਗਿਆ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ।
हाँ, नहीं नहीं, ठीक है गल। फिर मान लो अपन ने जब जथेबंदी बनाई तो अपन ने एक बात कही थी, भाई हमारी जथेबंदी जो बनागी वो बिल्कुल गैर राजनीति होगी। अगर किसी ने राजनीति करनी है वो पहले ही अपने घर बैठा यो ही बात करका यो किसान मजदूर जो अपन ने मोर्चा बनाया है KMMM तो और जो नॉन पॉलिटिकल संयुक्त मोर्चा है उसके अंदर ने सारी बातें हुई भी हैं भी अगर किसी ने इलेक्शन लड़ा तो फिर हमारी गैल उसकी कोई सांझ नहीं है। इसके मतलब वो हमारी गैल या इन जथेबंदियां गैल नहीं चलना चाहते हैं, उनके मन के अंदर कोई ना कोई खोट आ भी आप फुल भी खावा और फलियां भी। जी नहीं, या तो फुल मिलांगे या फलियां मिलांगी, दो किश्तियां में सवार ना हम खुद होवा ना हम किसी ਨੂੰ इस चीज़ में मंजूर कराया।
ਪਰ ਅੱਜ ਜਿਵੇਂ ਉਹਨਾਂ ਦੀ ਮੀਟਿੰਗ ਹੋਈ ਸੰਯੁਕਤ ਕਿਸਾਨ ਮੋਰਚੇ ਦੀ, ਸਾਰੀਆਂ ਜਥੇਬੰਦੀਆਂ ਸੀ, ਰਾਕੇਸ਼ ਟਿਕੈਤ ਵੀ ਸੀ, ਉਧਰੋਂ ਜੋਗਿੰਦਰ ਸਿੰਘ ਉਗਰਾਹਾਂ ਵੀ ਸੀਗੇ, ਬਲਬੀਰ ਸਿੰਘ ਰਾਜੇਵਾਲ ਵੀ ਸੀ, ਬਾਕੀ ਵੀ ਸਾਰੀਆਂ ਜਥੇਬੰਦੀਆਂ ਸੀਗੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੇ ਅੰਦਰ ਨੇ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਜ਼ਰੂਰ ਨਿਖੇਧੀ ਕੀਤੀ ਹੈ ਜਿਹੜੀ ਕੱਲ੍ਹ ਘਟਨਾ ਵਾਪਰੀ, ਕਿਸਾਨ ਦੀ ਨੌਜਵਾਨ ਦੀ ਇੱਕ ਦੀ ਡੈਥ ਹੋਈ ਹੈ, ਗੋਲੀ ਮਾਰੀ ਗਈ ਉਹਦੇ ਤੇ, ਤਾਂ ਉਹਨਾਂ ਨੇ ਡਿਮਾਂਡਸ ਵੀ ਰੱਖੀਆਂ, ਨਾਲ ਹੀ ਨਿਖੇਧੀ ਵੀ ਕੀਤੀ ਹੈ, ਅਸਤੀਫਾ ਵੀ ਕੇਂਦਰੀ ਗ੍ਰਹਿ ਮੰਤਰੀ ਦਾ ਮੰਗਿਆ ਉਹਨਾਂ ਨੇ। ਪਰ ਨਾਲ ਦੀ ਨਾਲ ਉਹਨਾਂ ਨੇ ਇਹ ਜਿਸ ਤਰੀਕੇ ਨਾਲ ਤੁਹਾਨੂੰ ਲੱਗਦਾ, ਤੁਹਾਨੂੰ ਇਹ ਪਹਿਲਾਂ ਲੱਗ ਰਿਹਾ ਸੀਗਾ ਕਿ ਉਹ ਨਾਲ ਆ ਜਾਣਗੇ, ਜਿਸ ਤਰੀਕੇ ਨਾਲ ਹੁਣ ਉਹਨਾਂ ਨੇ ਸਿੱਧਾ ਕਲੀਅਰ ਕਰ ਦਿੱਤਾ ਕਿ ਇਸ ਤਰੀਕੇ ਨਾਲ ਨਾਲ ਟਰਾਲੀਆਂ ਲੈ ਕੇ ਨਹੀਂ ਆਉਣਗੇ ਪਹਿਲਾਂ ਵਾਲੀ ਤਰ੍ਹਾਂ।
हाँ, ट्रैलियां लेकर बड़ा औखा आना है, कोई छोटी मोटी बात नहीं। पहला ग्राउंड में जान देनी पड़ा ग्राउंड पर, फिर ट्रैलियां आवा आ, यूं ही नहीं ट्रैलियां जुड़ जाती भी हाँ होका दे दिया ट्रैलियां जुड़ गई। मैं कह रहे भी हम मानो इन मंगा पर मंगा इकट्ठियां और जो घटना बरती आ आप उस बात की निषेधी भी कराया। जे इतनी मन के अंदर दया आ तो खड़दे क्यों नहीं गैल? तो जे गैल खड़ा फिर उन्होंने न्यू आ भी इबने मारी बात मारी गैल सहमत नहीं, ऐसा कुछ नहीं है। चलांगे सहमति गैल चलांगे, पर जै ने दो बातां करांगे, एक राजनीति वाली टिकैत कोई दुद्ध का धुलिया हुआ नहीं है, ठीक है नहीं। जौन से ने होर संयुक्त मोर्चा आ कोई दुद्ध का धुलिया हुआ नहीं है, सबका पता आ कौन कैसा बंदा आ कौन कैसा नहीं है। अगर मन साफ आ तो जरूर आवांगे। अगर मन में खोट आ, फिर अपना जिस तरह भी वो कह रहे भी वहाँ delhi कोई महापंचायत बुलावांगे ਅੱਡ ਦੇ, तो सरकार इसका मतलब तो जरूर दाल में कुछ ना कुछ काला आ। मानू सरकार करके जो होर मैंबर आ उन्होंने भी तंग कराया जा रहा, नए बंदे खुले फिर रहे हैं, यो क्या मतलब हुआ?
ਤੁਹਾਡੇ haryana ਦੇ ਵਿੱਚ ਸਿਚੁਏਸ਼ਨ ਕੀ ਹੈ? ਤੁਸੀਂ ਅੰਡਰਗਰਾਉਂਡ ਹੋ ਬੜੇ ਚਿਰ ਤੋਂ?
ਬਿਲਕੁਲ, ਮੈਂ 3 ਤਰੀਕ ਤੋਂ ਮੇਰਾ ਖਿਆਲ ਹੈਗਾ ਸਾਡੀ ਜਿਹੜੇ ਆਪਣੀ ਟੀਮ ਕੇ ਜਥੇਬੰਦੀ ਕੇ BKU ਸ਼ਹੀਦ ਭਗਤ ਸਿੰਘ ਕੇ 30-35 ਬੰਦੇ ਆ, 3 ਤਰੀਕ ਤੇ ਘਰ ਤੇ ਬਾਹਰ ਆ। ਔਰ ਹੋਰ ਜਥੇਬੰਦੀਆਂ ਮਤਲਬ ਚਾਹੇ ਇਸ ਵਿੱਚ ਪੰਧੇਰ ਲੈ ਲਿਓ, ਨਹੀਂ ਵੀ ਸਾਰੇ ਬਾਹਰ ਆ। ਉਹਨਾਂ ਚਲੋ punjab ਥਾ, ਉਹਨੂੰ ਨਹੀਂ ਕੁਝ ਕਿਹਾ ਗਿਆ ਹੈ, ਨਹੀਂ तो छापेमारी इन पर भी ਹੁੰਦੀ। ਔਰ haryana ਕੇ ਅੰਦਰ ਜੋ ਸੀ ਮੱਲੇ ਹੋਰ ਜਥੇਬੰਦੀਆਂ ਆ, ਉਹ ਬਿਲਕੁਲ ਖੁੱਲੀ ਫਿਰ ਰਹੀ ਆ। ਉਹ ਚਾਹੇ ਜਾਇਕਾ ਰੋਡ ਜਾਮ ਕਰਾਂ, ਚਾਹੇ ਵਹ ਜਾਇਕਾ ਬਾਜ਼ਾਰ ਜਾਮ ਕਰਾਵਾਂ, उन पर कोई सरकार की मार नहीं है, ना सरकार उन्होंने कुछ कह रही है। क्यों नहीं कह रही है?
ਤੁਹਾਡੇ ਲਈ ਤਾਂ ਬਹੁਤ ਔਖਾ ਇਹ ਫਿਰ, ਕਿਉਂਕਿ ਤੁਹਾਡੇ ਘਰਾਂ ਦੇ ਵਿੱਚੋਂ ਤੁਸੀਂ ਨਿਕਲੇ ਹੋਏ ਹੋ।
ਔਖਾ ਟਾਈਮ ਵੀ ਪਰਮਾਤਮਾ ਲਿਆਵਾ, ਸੌਖਾ ਟਾਈਮ ਵੀ ਪਰਮਾਤਮਾ ਲਿਆਵਾ, ਪਰ ਹਮ ਇਹ ਲੜਾਈ ਇਸ ਕਦਰ ਲੜਾਂਗੇ ਕਿ ਇਸ ਨੂੰ ਦੁਨੀਆ ਯਾਦ ਰੱਖਾ ਵੀ ਹਾਂ। ਮੈਂ ਤਾਂ ਫਿਰ ਦੁਬਾਰਾ ਆਪਣੀ ਕੱਲ ਜੋ ਜਥੇਬੰਦੀ ਮਤਲਬ ਜੋ ਜਥੇਬੰਦੀ ਚਾਹੇ ਪੰਧੇਰ ਵਾਲੀ ਜਾਂ ਹੋਰ ਜਥੇਬੰਦੀਆਂ ਜੌਨ ਸੀ ਹੈ ਜਾਂ KMM ਸੰਯੁਕਤ ਮੋਰਚਾ ਜੌਨ ਸਾ ਔਰ ਨਾਨ ਪੋਲੀਟੀਕਲ ये है अपना SKM, मैं उनका बहुत बहुत धन्यवाद करूँगा। और इसी तरह मैं इन्हों कहूँगा भी लड़ते रहो, थारी जीत होगी। नहीं ਅੱਜ ਤੱਕ किसी भी
ਜਿਹੜਾ ਐਕਸ਼ਨ ਜਲਬੇੜਾ ਜੀ ਹੋਇਆ, ਇੱਕ ਨੌਜਵਾਨ ਸੀ ਕਿਸਾਨ, 21 ਸਾਲ ਉਮਰ ਸੀ, 2.5 ਕਿੱਲੇ ਪੈਲੀ ਸੀ ਵਿਚਾਰੇ ਦੀ, ਬਹੁਤ ਮੰਦਭਾਗੀ ਘਟਨਾ ਹੋਈ, ਪਰਿਵਾਰ ਰੁਲ ਗਿਆ ਉਹਦਾ, ਕਿਉਂਕਿ ਜਿਸ ਤਰੀਕੇ ਨਾਲ ਗੋਲੀ ਮਾਰੀ ਗਈ। ਫਿਰ ਫੋਰਸ ਕੱਲ ਪੱਟਾਂ ਤੇ ਥਾਪੀਆਂ ਮਾਰ ਰਹੀ ਸੀ, ਵੀਡੀਓ ਵੀ ਆਇਆ ਇੱਕ 19 ਸੈਕਿੰਡ ਦਾ। ਫਿਰ ਇੱਕ ਕਿਸਾਨੀ ਵਾਲਾ ਝੰਡਾ ਸੀ ਹਰਾ, ਔਰ ਉਹ ਚੱਕ ਕੇ ਉਹਨਾਂ ਨੇ ਪੂਰਾ ਪੈਰਾਂ ਥੱਲੇ ਮਸਲਿਆ ਉਹਨੂੰ, ਨਾਲ ਪੱਟ ਤੇ ਥਾਪੀ ਮਾਰੀ ਕਿਸਾਨਾਂ ਨੂੰ ਕਰਕੇ। ਉਸ ਤੋਂ ਬਾਅਦ ਗੋਲਾ ਦਾਗਿਆ। ਫਿਰ ਟਰੈਕਟਰ ਜਿਹੜੇ ਸੀ ਉਹਨਾਂ ਦੇ ਖੜੇ ਖਨੌਰੀ border ਤੇ, ਉਹ ਸਾਰੇ ਭੰਨ ਦਿੱਤੇ ਗਏ, ਹੌਸ ਪਾਈਪ ਪਾੜ ਦਿੱਤੇ, ਫਿਰ ਉਹਨਾਂ ਦੇ ਜਿਹੜੇ ਟੈਂਕੀਆਂ ਉਹਨਾਂ 'ਚ ਰੇਤਾ ਭਰ ਦਿੱਤੀ, ਸੂਏ ਮਾਰ-ਮਾਰ ਕੇ ਟਾਇਰ ਫਾੜ ਦਿੱਤੇ ਗਏ।
ਮੈਨੂੰ ਨਹੀਂ ਲੱਗਦਾ ਇਹ ਕੰਮ ਕਿਸੇ ਮਿਲਟਰੀ ਵਾਲੇ ਦਾ ਹੈ, ਕਿਉਂਕਿ ਅਗਰ ਨਏ ਕੰਮ ਮਿਲਟਰੀ ਵਾਲੇ ਕਰਦੇ ਨਾ, तो ਅੱਜ border 'ਤੇ ਖੜੇ ਹੋਏ ਨੌਜਵਾਨ ਮੇਰੇ ਦੇਸ਼ ਨੂੰ ਸ਼ਾਇਦ ਕਦ ਕਾ ਹੀ ਖਤਮ ਕਰਵਾ ਦਿੰਦੇ। उनके अंदर इतनी देश भावना ਆ, उनके अंदर इतनी देश भाव, ਜੋ यो ਕੰਮ ਵਹਾਂ ਹੋਇਆ ਆ, यो मतलब RSS के बंदे ने कराया और बंदे दिखे भी हैं वीडियो के अंदर, बिना वर्दी के भी दिखे हैं। और उन्हें यो काम कराया जो से जिन्हें टैंकियां में वहाँ उनके चीनी चुन्नी पाई आ और गोलियां मारियां। और मैनू पता भी लगा आ, एक बंदा कह रहा था मैनू अज भी शायद कोई ना कोई सबूत मिल जाए इस चीज़ का भी हम बंदे कहाँ गए। अगर मैं मानू सबूत मिल गया तो हम ज़रूर सरकार के अग्गा पेश करांगे, क्योंकि यहाँ भी पता लग रहा मानू भी इन्होंने बिच में RSS के बंदे रलाए का, उनका ने वर्दियाँ पुआए का, CRPF की वर्दियाँ पुआए का खड़े करे हुए हैं। और उन्होंने कहा वा भी थानू जिस तरह भी मल्ले कुछ भी हो जा, हम थारे परिवारों पिछा सांभांगे और थाने अंधा धुंध इनके ऊपर गोले बरसाने हैं जिस तरह ने कल बरसाए हैं। कोई छोटी मोटी घटना नहीं घटी है। मतलब अपन ने बहुत सूझबूझ गल परमात्मा ने सुख रखी, अरदास करके चले थे और कुछ भी मतलब अनहोनी होने से बच गई।
ਪਰ border ਜਿਵੇਂ ਤੁਸੀਂ ਸੋਚਿਆ ਹੋਇਆ ਸੀ ਕਿ ਤੁਹਾਨੂੰ ਲੱਗਦਾ ਕਿ ਉਸ ਤਰ੍ਹਾਂ ਦੇ ਉਸ ਤੋਂ ਵੀ ਬਹੁਤ ਤਕੜੇ ਇੰਤਜ਼ਾਮ ਕੀਤੇ ਹੋਏ ਆ? ਅਗਲੇ ਬੰਨੇ ਤਾਂ ਬਹੁਤ ਤਕੜਾ border ਲਾਇਆ, ਸ਼ੰਭੂ border ਹੀ ਜਿਹੜਾ ਨੇੜੇ ਜਾਂਦੇ ਆ ਲੋਕ ਤਾਂ ਨਾਲ ਦੀ ਨਾਲ 10-10 20-20 ਗੋਲੇ ਆਉਂਦੇ ਆ ਉਧਰੋਂ।
हाँ, 10-10 20-20 गिनती नहीं है कोई, ਆਪਾਂ ਗਿਣਤੀ नहीं करते, एक मिनटों सेकंडां के अंदर गोले फट रहे हैं। इस तरह तो मैंने आज तक कभी पाकिस्तान या चीन के border पर भी जहां इनकी जगह मान ली, जहां इनकी जगह के अंदर वो बढ़ गए है का चीन वाले, वहां इन्हें यो कम्मो नहीं कराया है जहां करना था। और यहाँ अपने हक मंगण जा रहे हैं, अपने हक मंगण जा रहे हैं, उनके ऊपर इन्होंने ये गोले दागे हैं। चाहे वो पाकिस्तान का इन्हें border बना दिया इस शंभू border नू। और मैं punjab सरकार नू भी कहूँगा, जहाँ ये सारा इन्हें सामान तो रखा है, सिर्फ परले पासे ते 100 मीटर ही haryana आ, उसते उन्हें सारा punjab आ। punjab सरकार इनका मैं तो कहता नहीं है भी साथ ना दे रही हो, क्यों हमने सामान लेने की कोशिश करी, कल इन्होंने लंगर रोके हैं। सरकारां सारी हो, मनु नहीं लगती कोई भी सरकार अच्छी आ किसाना के हक में आ या मेरे मजदूरों के हक में या व्यापारियों के हक में कोई कम कर दी हो।
ਨੈਕਸਟ ਪਲਾਨ ਹੁਣ ਕੀ ਹੈ ਜਲਬੇੜਾ ਜੀ?
नेक्स्ट प्लान तो मतलब आज तो देखो सारा दिन शोक के अंदर ही, कल भी शायद यही कम होने वाली उसका पोस्टमार्टम। आप कह रहे थे भी वो लड़का गुजरा जौन सा, उसके माँ बाप नहीं है, दादी ने पालिया, मैंने भी आज इस पर देखा।
ਮਾਤਾ ਨਹੀਂ ਹੈ, ਪਿਤਾ ਦਿਮਾਗੀ ਤੌਰ ਤੇ ਠੀਕ ਨਹੀਂ ਹੈ।
ਉਹਦੇ 'ਚ ਇਹ ਲਿਖਿਆ ਹੋਇਆ ਤਾਂ ਵੀ ਮਾਤਾ ਪਿਤਾ ਤਾਂ ਹੈ ਹੀ ਨਹੀਂ, ਦਾਦੀ ਨੇ ਪਾਲਿਆ ਹੈ, ਛੋਟਾ ਜਿਹਾ ਜ਼ਿਮੀਂਦਾਰ ਹੈ, तो 2.5 ਕਿੱਲੇ ਪੈਲੀ ਹੈ। ਪਹਿਲਾਂ ਵੀ जितनी भी मान ले 750 किसान शहीद ਹੋਏ ਆ, उनके अंदर कोई भी ऐसा किसान नहीं है भी जौन सा 2 या 2.5 किले ते ऊपर हुआ, 3 किले ते ऊपर हुआ। पहला भी सारे छोटे किसानों ने ही यहाँ शहादतां दियां, शहीदियाँ दियां। इब भी जिसका जमीर जागदा आ उन्हें यहाँ आना आ, और जिसका जमीर मरिया होया आ उन्हें तो वहीं बैठे बातां बना देनी आ भी हाँ ये फलाना ढिमका। पर हम तो हथ जोड़ का बेनती करांगे आपके चैनल के माध्यम से, हम धन्यवाद करा आपके चैनल का, और इसी तरह थारे चैनल की चढ़दी कला रहा, जो हम हमारी हर बात हर वर्ग नू, हर गांव नू, हर गली नू, हर घर घर तक पहुँचावां। मैं धन्यवाद करूं आपके फिर दोबारा इस चैनल का। तो मैं तो यही कहूँगा आपके चैनल के माध्यम से सबनू अपील करूँगा भी भाई इस andolan ਨੂੰ ਲੜਨਾ ਆ, ਔਰ ਜਾਗਦੀ ਜ਼ਮੀਰਾਂ ਵਾਲਿਓ ਮੈਨੂੰ ਪਤਾ ਆ ਹਮ ਇਸ andolan ਨੂੰ ਇਸ ਕਦਰ ਲੜਾਂਗੇ ਕਿ ਆਣੇ ਵਾਲੀ ਸਰਕਾਰਾਂ ਯਾਦ ਕਰਾਂਗੀ ਵੀ ਹਾਂ ਕਦੀ 2020 ਕੇ ਅੰਦਰ, 21 ਕੇ ਅੰਦਰ andolan ਲੜਿਆ ਥਾ, ਔਰ ਅੱਜ ਥਾਨੇ 2024 ਕੇ ਅੰਦਰ ਪਹਿਲਾਂ ਵੀ ਥਾਨੇ ਮਾਰ ਨਹੀਂ ਖਾਈ ਔਰ ਇਹ ਵੀ ਹਮ ਮਾਰ ਨਹੀਂ ਖਾਣੇ ਕੇ, ਸਦਾ ਹੀ ਥਾਰੀ ਚੜ੍ਹਦੀ ਕਲਾ ਰਹਾਗੀ। ਥਮ ਹਰ ਦਿਨ ਉੱਪਰ ਵਧ ਰਹੇ ਆ ਔਰ ਸਰਕਾਰ ਹਰ ਦਿਨ ਤਲਾ ਦਬ ਰਹੀ ਆ। ਇਸੀ ਕਰਕਾ ਮੈਂ ਸਭ ਨੂੰ ਬੇਨਤੀ ਕਰਾਂਗਾ ਆਪ ਆਪਣੇ ਕੰਮਾਂ ਨੂੰ ਸੰਕੋਚ ਕਰਦੇ ਹੋਏ ਆਪਣੇ ਗਾਂਵ ਕੀ ਡਿਊਟੀਆਂ ਲਾਓ, ਹਰ ਗਾਂਵਾਂ ਤੇ 10-20 ਬੰਦੇ ਹਰ ਦਿਨ ਆਵਾਂ ਔਰ ਆਪਣੇ ਗਾਂਵ ਕੇ ਅੰਦਰ ਕਮੇਟੀਆਂ ਬਣਾਓ, ਉਹਨੂੰ ਕਮੇਟੀਆਂ ਨੂੰ ਚੰਦਾ ਵੀ ਦਿਓ ਜ਼ਰੂਰ, ਕਿਉਂਕਿ ਉਹਨੂੰ ਤਗੜਾ ਕਰੋ ਤਾਂ ਕਿ ਵੇ ਯਹਾਂ ਆਵਾਂ ਔਰ ਇਸ andolan ਨੂੰ ਇਤਨੀ ਇਤਨੀ ਤਾਕਤ ਦੇਂ ਕਿ ਕੋਈ ਵੀ ਸਰਕਾਰ ਥਾਰੇ ਅੱਗਾ ਨਾ ਬੋਲਾ ਔਰ ਜੋ ਵੀ ਥਾਰੇ ਮੰਗਾਂ ਆ ਉਹ ਜਲਦੀ ਜਲਦੀ ਮੰਨੀ ਜਾ।
Thank you. ਤਾਂ ਜੈ ਸਿੰਘ ਜਲਬੇੜਾ ਸਾਡੇ ਨਾਲ ਸੀਗੇ ਔਰ ਲਗਾਤਾਰ kisan andolan ਦੇ ਵਿੱਚ ਡਟੇ ਹੋਏ ਆ, ਰਾਤ ਨੂੰ ਡਿਊਟੀ ਨਿਭਾਉਂਦੇ ਆ ਇੱਧਰ ਤਾਂ ਕਿ ਨਿਗਰਾਨੀ ਰੱਖੀ ਜਾ ਸਕੇ, ਕੋਈ ਸ਼ਰਾਰਤੀ ਅਨਸਰ ਨਾ ਵੜ ਜੇ, ਤਾਂ ਦਿਨੇ ਵੀ ਇੱਥੇ ਟਹਿਲਦੇ ਹੋਏ ਨਜ਼ਰ ਆਉਂਦੇ ਹੁੰਦੇ ਆ। ਤਾਂ ਖਾਸ ਤੌਰ ਤੇ ਇਹਨਾਂ ਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚੇ ਨੂੰ ਸਾਥ ਦੇਣਾ ਚਾਹੀਦਾ ਸੀਗਾ, ਪਰ ਉੱਥੇ ਹੀ ਕਹਿੰਦੇ ਕਿ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਉਹੀ ਲੋਕ ਟਰੈਕਟਰ ਟਰਾਲੀਆਂ ਲੈ ਕੇ ਧਰਨੇ ਲਾਉਣ ਵਾਸਤੇ border ਤੇ ਆ ਰਹੇ ਆ। ਕੈਮਰਾ ਪਰਸਨ ਦਵਿੰਦਰ ਦੇ ਨਾਲ Vikram Singh, pro Punjab TV, Shambhu border.